ਚੱਲ ਚੋਬਰ ਨੇ ਪਰ ਜੌਨ ਡੀਅਰ ਬਾਰਾਂ ਤੇਰਾਂ ਮਾਡਲ ਦਬਦਾ ਨਹੀਂ ਹੈ ਨਾ ਪਾਪਾ। ਬੜੀ ਨਾਮ ਕਿਆ ਹੈ ਇਸਕਾ? ਨਾਮ ਕਿਆ ਹੈ?
ਸਬਸੇ ਠੰਡਾ।
ਸੈਪਸੀ ਡੰਡਾ ਉਤਰਿਓ ਭੈਣ ਨੂੰ। ਹੈਲੋ, ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Welcome to another vlog. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮਿੱਤਰੋ, ਜਿਹੜੀਆਂ ਕੱਲ੍ਹ ਦੀਆਂ ਸਬਜ਼ੀਆਂ ਸਬਜ਼ੀਆਂ ਸੁਬਜ਼ੀਆਂ ਸਾਰੀਆਂ ਆਪਾਂ ਦਿੱਤੀਆਂ ਬੀਜ, ਤੇ ਇੰਨੀ ਖੇਲ ਤੇ ਆਪਾਂ ਲਾਤੇ ਆ ਮਟਰ, ਮਟਰ ਦਾਣਾ ਜਿਹਨੂੰ ਆਪਾਂ ਕਹਿ ਦਿੰਦੇ ਆ। ਹਾਂਜੀ ਸ਼ਾਹ ਜੀ, ਕਿੱਧਰ ਹੈ? ਇੱਧਰ ਦੀ ਚੱਲਦੇ ਆ। ਤੇ ਮਿੱਤਰੋ, ਆਪਾਂ ਚੱਲੇ ਆ ਗੁਰਭੇਜ ਭਾਈ ਕੋਲ ਅੱਜ ਫੇਰ, ਤੇ ਮਾੜੇ ਮੋਟੇ ਪਾਲੇ ਕੱਪੜੇ ਤੇ ਚੱਲਦੇ ਆ। ਸਬਜ਼ੀਆਂ ਸੁਬਜ਼ੀਆਂ ਲਾ ਕੇ ਹਟੇ, ਸ਼ਾਹ ਨੇ ਤੇ ਧੋ ਲਿਆ ਮੂੰਹ ਹੱਥ। ਜਾਂ ਆਪਾਂ ਸਵੇਰ ਦੇ ਕੰਮ ਯੈਂਗੋ ਕੀਤਾ ਹੋਇਆ। ਸ਼ਾਹ, ਕਦੋਂ ਜਾਨ ਛੁੱਟੂ ਆਪਣੀ ਆਲੂਆਂ ਆਲੂਆਂ ਤੋਂ?
ਹੂੰ। ਬੁੱਕੋ, ਆਪਣੀ ਜਾਨ ਇੱਕੋ ਦਿਨ ਛੁੱਟਣੀ ਜਿੱਦਣ ਆਪਾਂ ਮਰਨਾ ਵਾ।
ਹੂੰ
ਆਪਾਂ ਮ- ਆਪਾਂ ਆਰਾਮ ਨਾਲ ਪਏ ਹੋਣਾ ਵਾ, ਸਾਰਿਆਂ ਨੇ ਭੱਜੇ ਫਿਰਨਾ ਵਾ, ਕਿਸੇ ਨੇ ਬਾਲਣ ਲੈਣ ਜਾਣਾ, ਕਿਸੇ ਨੇ ਕੁਛ ਲੈਣ ਜਾਣਾ।
ਉਦਾਂ ਛੁੱਟਣੀ। ਹਾਂ ਹਾਂ ਹਾਂ,
ਆਪਾਂ ਨੂੰ ਕੋਈ ਫਿਕਰ ਨਹੀਂ, ਨਾ ਕਿਸੇ ਨੇ ਆਪਣੇ ਕੋਲ ਪੈਸੇ ਮੰਗਣੇ, ਨਾ ਕਿਸੇ ਨੇ ਆਪਣੇ ਕੋਲ ਪੈਸੇ ਮੰਗਣੇ ਆ ਤੇ ਨਾ ਆਪਾਂ ਨੂੰ ਕੋਲ ਦੇਣੇ।
ਫਿਕਰ ਨਹੀਂ, ਫਾਕਾ ਨਹੀਂ, ਕਿਸੇ ਗੱਲ ਦਾ ਘਾਟਾ ਨਹੀਂ।
ਉਧਰ ਆਪਾਂ ਲਾਡਲੇ ਵੀ ਸਾਰਿਆਂ ਦੇ ਹੋਣੇ ਆ। ਜਿਹੜਾ ਆਪਾਂ ਹੁਣ ਗਾਲਾਂ ਕੱਢਦਾ, ਉਹਨੇ ਵੀ ਕਹਿਣਾ ਨਾ ਓਏ, ਇਹਦੀ ਬਾਂਹ ਸਿੱਧੀ ਕਰ, ਬਾਂਹ ਵਿੰਗੀ ਆ, ਕੱਪੜਾ ਪਾੜ ਕੇ ਲਾ ਦੇ, ਸਿੱਧੀ ਕਰ ਦੇ, ਏਦਾਂ ਹੋਣਾ।
ਹਾਂ ਹਾਂ ਹਾਂ, ਬਚਾ ਬਚਾ ਰੱਖਣਾ ਹਨਾ।
ਬਚਾ ਰੱਖਣਾ, ਕਹਿਣਾ ਲਾਡਲਾ ਵਾ। ਤੇ ਹੁਣ ਜੀਂਦੇ ਨੂੰ ਜੀਂਦੇ ਜੀਂਦੇ ਨੂੰ ਆਪਾਂ ਨੂੰ ਕਹਿੰਦੇ ਉਹ ਜਾਂਦੇ ਸਾਲੇ ਮਲੰਗ।
ਤੇ ਜੀਂਦੇ ਜੀ ਲੋਕੀ ਗੱਲਾਂ ਕਰ ਜਰੀ ਗੱਲਾਂ ਕਰ ਕਰ ਗੱਲ ਗੱਲ ਗੱਲਾਂ ਇਦਾਂ ਦੀਆਂ ਕਰਦੇ ਆ ਵੀ ਦਿਲ ਤੇ ਲੱਗਦੀਆਂ ਪੂਰੀਆਂ, ਕਿ ਨਹੀਂ?
ਹਾਂ, ਦੇ ਉੱਤੇ ਲੱਗ ਜਾਂਦੇ। ਹਾਂ, ਸੋ ਸੋ ਹਾਂ, ਕਈਆਂ ਨੇ ਮਰ ਉਹ ਆਪਾਂ ਨੂੰ ਹੁਣ ਵੀ ਕਹੀ ਜਾਂਦੇ ਜਿਨ੍ਹਾਂ ਨੇ ਕਹਿਣਾ ਵਾ।
ਮਰੇ ਤੋਂ ਬਾਹਰ ਸਾਰਿਆਂ ਨੂੰ ਕਈਆਂ ਨੇ ਚੰਗੇ ਕਹਿਣਾ, ਕਈਆਂ ਨੇ ਕਹਿਣਾ ਚੰਗਾ ਹੋ ਗਿਆ ਮਰ ਗਏ ਆ। ਹਾਂ, ਪਰਵਾਹ ਨਹੀਂ ਕਰੀਦੀ,
ਉਹ ਤਾਂ ਲੋਕੀ ਕਹੀ ਜਾਂਦੇ ਵੀ ਮਰਦੇ ਕਿਉਂ ਨੀ ਗੇ, ਮਗਰੋਂ ਲੈਣ ਭੈਣ ਇਹਨਾਂ ਨੇ ਦੁਖੀ ਕੀਤਾ।
ਸਹੀ ਗੱਲ ਆ।
ਪੈਸੇ ਜਿੰਨਾ ਲੋਕੀ ਕਹਿੰਦੇ ਆ, ਆਪਾਂ ਐਡੀ ਛੇਤੀ ਮਗਰੋਂ ਲੈਣਾ ਵੀ ਨਹੀਂ।
ਚਲੋ ਮਿੱਤਰੋ, ਕੰਮ ਹੀ ਐਂਗੋ ਹੋਇਆ ਵਾ, ਚੱਲਦੇ ਆ ਆਪਾਂ ਤੁਰ ਕੇ। Maruti ਤੇ ਚੱਲ ਜਾਣਾ ਸੀ ਉਦਾਂ,
ਮਰਵਾਉਣਾ ਸੀ ਤੁਰ ਕੇ ਹੀ ਚੱਲੀਏ।
ਤੁਰ ਕੇ ਹੀ। ਉਹ ਯਾਰ, ਉਹ ਲਿਆਂਦਾ ਨਹੀਂ ਆ ਪਰੰਬਾ
ਉਹ ਰੰਬਾ ਰਹਿਣ ਦੇ ਤੂੰ, ਰੰਬਾ ਭੈਣ ਚੋ ਉਹ ਮਲੰਗ ਖੜਾ ਈ ਓ ਮਲੰਗ।
ਐ ਯਾ ਯੈਂਗੋ ਯੈਂਗੋ ਤੇਰਾ।
ਐਵੇਂ ਐਵੇਂ ਪੁੱਛੀ ਜਾਈਏ ਇਹਨੂੰ, ਦੇਖ ਕੁਛ।
ਹੋਰ ਮਹਾਰਾਜ, ਸਿਹਤਾਂ ਠੀਕ ਠਾਕ? ਭੈਣ ਦੀ ਆਰ ਪਾਰ ਦੀ ਰੀਲਿੰਗ ਚੱਲਣ ਡਈ ਆ।
ਹੈਲੋ।
ਤੇ ਮਿੱਤਰੋ, ਜਿਹੜੇ ਆਪਾਂ ਨਰੇਗਾ ਕੰਪਨੀ ਨੇ ਬੂਟੇ ਲਵਾਏ, ਉਹ ਵੀ ਵਾਹ ਵਧੀਆ ਹੋ ਗਿਆ। ਹੁਣ ਮੇਰੇ ਉਧਰੋਂ ਆਪਾਂ ਸਭ ਤੋਂ ਯਾਰ ਰੁੱਖਾਂ ਰੱਖਾਂ ਲਈ ਧਿਆਨ ਦੇਈਦਾ, ਕਿਉਂਕਿ ਹੁਣ ਤੇਰੇ ਪੁਰਾਣੀ ਸ਼ੌਂਕ ਉੱਠ ਗਿਆ ਵਾ ਪੇੜ ਪੌਦਿਆਂ ਦਾ। ਆਪਾਂ ਚਲੋ ਆਪਣੇ ਹੈਗੇ ਆ ਘਰ ਦੇ ਸਰਪੰਚ, ਏਦਾਂ ਕਹੀ ਜਾਵੇ, ਤੇ ਆਪਾਂ ਨਰੇਗਾ ਨੂੰ ਕਿਹਾ ਕਿਉਂਕਿ ਬੂਟੇ ਇੱਥੇ ਲਵਾਤੇ ਸੀਗੇ ਪਹਿਲਾਂ, ਇੱਥੇ ਸਾਰਾ ਕੂੜੇ ਦਾ ਢੇਰ ਲੱਗਾ ਪਿਆ ਹੈਗਾ, ਉਹ ਚੁਕਵਾਤਾ।
ਉਹ ਕਹਿੰਦਾ ਤੂੰ ਭੈਣ ਏਦਾਂ ਕਹੀ ਜਾਣਾ, ਉਹਨੂੰ ਦੇ ਕੇ ਗਿਆ, ਕਹਿੰਦਾ ਉਹ ਮੇਰੀ ਭੂਆ ਦੇ ਮੁੰਡੇ ਨੂੰ ਫੋਨ ਕਰਦਾ, ਕਹਿੰਦਾ ਉਹ ਮੈਂ
ਪਰ ਕੋਈ ਲੋਕੀ ਹੱਲੇ ਵੀ ਨਹੀਂ ਹਟਦੇ, ਹੱਲੇ ਵੀ ਕੂੜਾ ਸਿੱਟੀ ਜਾਂਦੇ ਆ। ਪਰ ਮਾੜੀ ਗੱਲ ਆ, ਪਿੰਡ ਦੇ ਵੜਦਿਆਂ ਸਾਰ ਹੀ ਹਨਾ ਥੋੜੀ ਵਧੀਆ ਗੱਲਬਾਤ ਲੱਗਣੀ ਚਾਹੀਦੀ ਆ। ਇਹ ਹਮਾਰਾ ਗਾਉਂ ਹੈ ਜੀ।
ਆਹੋ, ਉਹ ਕਹਿੰਦਾ
ਆ ਇਧਰੋਂ ਐਂਟਰੀ ਹੈ, ਮੋੜ ਚੱਲ ਜਾਂਦਾ ਰਸਤਾ।
ਕਹਿੰਦਾ ਚਾਰ, ਕਹਿੰਦਾ ਦੋ, ਆਹੋ, ਕਹਿੰਦਾ ਦੋ ਦੋ ਸੌ ਦੇ ਨੋਟ।
ਤੇ ਅਮਰੂਦ ਮਰਾਦ ਦੇ ਬੂਟੇ ਵਾਹ ਹੋ ਗਏ। ਬਸ ਲੋਕੀ ਕੂੜਾ ਨਾ ਸਿੱਟਣ ਤੇ ਥੋੜਾ ਜ਼ਿਆਦਾ ਵਧੀਆ ਲੱਗੂਗਾ। ਉਦਾਂ ਦਾ ਕੰਮ ਯੈਂਗੋ ਹੋਇਆ ਪਿਆ ਵਾ।
ਆਹੋ, ਉਹਨੇ ਸਾਰੇ ਚੇਤਾ ਕਰਾਇਆ ਉਹਨੂੰ ਹੁਣ ਦੁਕਾਨ ਵਾਲੇ ਨੂੰ।
ਸਹੀ ਆ ਜੀ। ਤੇ ਆਹ ਗੁਰਦੁਆਰਾ ਸਾਹਿਬ ਦੀ ਕੰਧ ਡੇਪੀ ਸੀਗੀ, ਤੇ ਉਹ ਵੀ ਹੁਣ ਕਰਾਉਨੇ ਆ ਹੌਲੀ ਹੌਲੀ।
ਤੇ ਉਹ ਮੈਂ ਮੈਂ ਉਹਦੇ ਦੁਆਰੇ ਹੋਈ, ਮੈਂ ਕਿਹਾ ਤੂੰ ਭੈਣ ਚੰਗੀ ਕੀਤੀ, ਮੈਂ ਕਿਹਾ ਸਾਲਿਆ ਮੇਰੇ ਖਾਸ ਰਿਸ਼ਤੇਦਾਰੀ ਤੂੰ, ਮੈਂ ਕਿਹਾ।
ਸਹੀ। ਸੁੰਦਰੀ, ਸੁੰਦਰੀ, ਆ ਲੈ।
ਸੁੰਦਰੀ ਆ ਲੈ। ਇਹ ਮਿੱਤਰ ਮੈਨੂੰ ਪੈਣ ਦੀ ਤਿਆਰੀ ਚ, ਜੇ ਮੈਂ ਲੱਗ ਗਿਆ ਨਾ ਭੱਜ ਕੇ ਛਾਲ ਮਾਰਦੀ ਬੰਦੇ ਦੇ ਉੱਤੇ। ਆ ਲੈ। ਨਹੀਂ, ਇਹਨਾਂ ਨੇ ਆ ਪਿਆ ਕੇ ਚੱਕ ਲਈ, ਸੜਤਾ ਵਾ ਹਾਰੇ। ਸ਼ਾਹ ਜੀ ਹੁਣਾਂ ਦੇ ਪਹੁੰਚ ਚੁੱਕੇ ਆਪਾਂ ਖੂਹ ਤੇ। ਮਿੱਤਰੋ, ਖੂਹ ਤੇ ਪਹੁੰਚ ਗਏ ਸੀ। ਪਹਿਲਾਂ ਅਸੀਂ ਆਏ ਸੀ ਤੁਰ ਕੇ, ਫਿਰ ਘਰੇ ਗੈਸਟ ਆ ਗਏ, ਫਿਰ ਮੈਂ ਗੱਡੀ ਲੈ ਕੇ ਆਇਆ ਵਾਂ Maruti। ਤੇ Maruti ਜਿਹੜਾ ਬਾਬੇ ਆਪਾਂ ਸਿਸਟਮ ਰਖਾਏ ਤੇ ਬੇਸ ਦੀਆਂ ਤਾਰਾਂ ਐਂਪ ਚੋਂ ਤੋੜਤੀਆਂ ਵਾ ਜਨਤਾ ਨੇ ਪੈਰ ਪੂਰ ਰੱਖ ਕੇ। ਤੇ ਸ਼ਾਹ ਜੀ ਹੁਣੀ ਪਹਿਲੇ ਲੱਗੇ ਸਫਾਈ ਕਰਨ। ਸ਼ਾਹ ਜੀ, ਮਾੜਾ ਹੈਲੋ ਕਰ ਦੋ।
ਹਲੋ ਆਏ।
ਤੇ ਮਿੱਤਰੋ, ਹੁਣ ਆਪਾਂ ਅੱਜ ਦੇਖਦੇ ਆਂ ਇਹ ਇਧਰੋਂ ਖੂਹ ਤੇ ਥੋੜੀ ਬਹੁਤੀ ਸਫਾਈ ਸਫੂਈ ਸ਼ਾਹ ਜੀ ਹੁਣੀ ਕਰਨ ਲੱਗੇ ਹੋਏ, ਨਾਲ ਥੋੜੀ ਹੈਲਪ ਕਰਾ ਕੇ ਘੰਟਾ ਕੁ ਇੱਥੇ ਲਾ ਕੇ ਫੇਰ ਆਪਾਂ ਚੱਲਦੇ ਆਂ। ਆਪਾਂ ਅੱਜ ਲੀਡਾਂ ਪਵਾ ਕੇ ਲਿਆਉਂਦੇ ਉਹਦੀਆਂ, ਕਿਉਂਕਿ ਮਿੱਤਰੋ ਗਾਣੇ ਲੱਗੇ ਇੱਥੇ ਤੱਕ ਆਵਾਜ਼ ਹੀ ਨਹੀਂ ਆਉਂਦੀ। ਸਪੀਕਰ ਦੀ ਵੀ ਤਾਰ ਹਿੱਲ ਗਈ ਆ ਤੇ ਉਹਦੀ ਵੀ ਹਿੱਲ ਗਈ ਆ। ਤੇ ਮਿੱਤਰੋ ਚੱਲਦੇ ਆਂ ਫਿਰ, ਮਿਲਦੇ ਤੁਹਾਨੂੰ ਠਹਿਰ ਕੇ ਮਿਲਦੇ ਆਂ ਫਿਰ। ਲਹਿਰ ਪੂਰੀ ਲੱਗੀ ਵੀ ਆ ਮਿੱਤਰੋ, ਗਾਣੇ ਲਾਏ ਪਏ ਆ, ਮੱਠੇ ਮੱਠਾ ਕੰਮ ਕਰੀ ਜਾਂਦੇ ਆ। ਮੰਗਣਾ ਗਰੀਬਾਂ ਨੂੰ ਮੰਗਦਾ ਮੰਗਦਾ ਉਦੋਂ ਕਿਤੇ ਜਦੋਂ ਕਿਤੇ ਢਿੱਡ ਪੈਂਦੇ ਪਾਲਣੇ ਆ ਜੀਬਾਂ ਨੂੰ।
हमारे साथ काम कराओ, हमारे साथ वो उठाना है
नहीं है बेटा।
ਆ ਲੈ,
सरदारपुरा डंगराल फेंक लो।
ਮੇਰੀ ਗੱਲ ਸੁਣ, ਜੇ क्या पी रहे हो? दारू?
नहीं, ठंडा।
ठंडा कहाँ है?
ਕਿਹੜਾ ਠੰਡਾ? ठंडे का नाम क्या है?
दारू।
ठंडे
ठंडे ठंडे है।
ठंडा दारू।
ठंडे का नाम क्या है? इसका नाम क्या है?
सबसे ठंडा।
सेप्सी ठंडा।
Coca Cola.
Coca Cola.
Coca Cola, ਠੀਕ ਹੈ ਨਾ? ਠੀਕ ਹੈ ਨਾ? ਲੈ, ਏਦਾਂ ਡੋਲ ਕੇ ਕਾਹਤੋਂ ਪੀਣਾ ਵਾ? ਦੇਖਿਓ ਮਿੱਤਰੋ, ਇਹ ਚਾਹ ਵੀ ਇਦਾਂ ਡੋਲ ਕੇ ਸਾਰੇ।
ਕਿਹਨੂੰ ਕਿਹਨੂੰ ਭੋਗ ਲਵਾਨਾ?
ਇਹ ਬੜੀ ਚੀਜ਼ ਆ ਨਾ ਇਹ, ਜਿਹੜੀ ਮਰਜ਼ੀ ਚਾਹ ਆ ਜਾਵੇ, ਪਾਣੀ ਆ ਜਾਵੇ, ਤਾਂ ਪਹਿਲਾਂ ਡੋਲ ਕੇ ਫੇਰ ਪੀਣਾ। ਹੋਰ ਪਰੇਸ਼ਾਨ ਜੇ ਕਿਆ ਹੈ? ਕੋਕਾ ਕੋਕਾ ਠੰਡਾ।
ठंडा।
ਮਾਲੀ ਲਹਿਰ ਕੱਢਦਾ ਨਾ ਇਹ ਵੀ ਯੰਗ ਹੋ ਜਾਵੀ।
हाँ,
ਹੋਰ ਪਾ ਭਰਾਵਾ। ਕਿਆ ਹੈ ਜੇ?
कोका ठंडा।
ਕੋਕਾ ਠੰਡਾ। ਮੋਗਲੀ ਆ ਇਹ, ਮੋਗਲੀ ਹਨਾ?
ਹਾਂ,
ਮੋਗਲੀ ਆ ਨਾ ਤੂੰ, ਜੰਗਲਾਂ ਚ ਆਇਆ ਸਾਲਾ ਤੂੰ।
ਕਿੱਥੋਂ ਆਇਆ ਵਾ? ਜੰਗਲ ਦਾ ਉਹ ਦੱਸ ਦੇ ਇਹਨੂੰ।
ਇਹ ਸਾਲੇ ਘਰਾਂ ਦੇ ਥੋੜੀ ਰੱਖਣ ਵਾਲੇ, ਜੰਗਲਾਂ ਜੁੰਗਲਾਂ ਚ ਆਏ ਆ।
ਪਤਾ ਨਹੀਂ ਕਿਹੜੇ ਜੰਗਲ ਤੋਂ ਲੈ ਆਂਦਾ ਇਹਨੂੰ,
ਯੂਪੀ ਸੇ ਕਿ ਬਿਹਾਰ ਸੇ ਹੋ? ਯੂਪੀ ਸੇ ਕਿ ਬਿਹਾਰ ਸੇ?
ਉਹ ਵੀ ਨਹੀਂ ਪਤਾ ਇਹਨੂੰ।
छः बिहार।
ਬਿਹਾਰ ਸੇ।
ਹਾਂ, ਬਿਹਾਰ ਚ ਤੇਰਾ ਘਰ ਕਿੱਥੇ ਆ? ਦਾਦਾ ਨਹੀਂ ਇਹਨੂੰ ਪੁੱਛ ਤੇਰਾ ਬਿਹਾਰ ਚ ਘਰ ਕਿੱਥੇ ਆ।
ਹੂੰ ਇਹ ਵੀ ਪਤਾ ਨਹੀਂ ਗੰਗਾਦਾਰੀ ਆ ਵੀ ਬਸ। ਆ ਪਹਿਲਾਂ ਸ਼ਾਹ ਪਹਿਲਾਂ ਵੀ ਏਦਾਂ ਸਫਾਈ ਰੱਖਦੇ ਹੁੰਦੇ ਸੀਗੇ।
ਹੋਰ ਯਾਰ, ਪਹਿਲਾਂ ਬਹੁਤ ਸਫਾਈ ਰੱਖਦੇ ਸੀ, ਹੁਣ ਇਹ ਸਾਰੇ ਜੰਗਲੀ ਜਾਨਵਰ ਆ ਗਏ ਆ ਗਏ, ਪਤਾ ਨੀ ਕਿੱਥੋਂ ਲਾ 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 ਹੁਣ ਨਹੀਂ ਕਰਦੇ।
ਦੇਖਾ ਕੀ ਬੋਲ ਰਹਾ, ਕਹਿੰਦਾ ਜੰਗਲੀ ਜਾਨਵਰ ਆ ਗਿਆ ਹੈ, ਤੁਮ ਜੰਗਲੀ ਜਾਨਵਰ ਹੋ।
ਬਘਿਆੜੀ ਆ ਬਘਿਆੜੀ
ਕੁੜੀਆ ਕੁੜੀਆ ਭੇੜੀਆ ਹੀ ਹੈ ਨਾ, ਪਿਛਲੇ ਜਨਮ ਚ ਇੱਕ ਨਹੀਂ ਹੈ ਨਾ।
ਆਰ ਰਿਛ ਰੁੱਛ ਜਿਹਾ ਹੋਣਾ ਵਾ।
ਓਏ ਲੈ ਲੈ ਕਿਤੇ ਲਾ ਪਤਾ ਹੈਗਾ ਵੀ ਪਲਸਤਰ ਪਖੰਡ ਬਹੁਤ ਕਰਦਾ, ਪੱਜਲ ਆਈ ਸਭ ਤੋਂ ਜ਼ਿਆਦਾ ਇਹ ਤਕੜਾ।
ਪਲਸਤਰ ਕਰਦਾ ਉਹ ਮਚਲਾ ਮਚਲਾ
ਹੂੰ ਐ ਐ ਉੱਧਰ ਦੇਖੀ
ਦੇ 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 ਦਰਦ ਦੇਖਦਾ।
ਆ
ਵੀ ਜਾਵੇ। ਉਹ ਮੇਰੀ ਟੋਰ ਨੇ ਕਈ ਨੇ ਸੂਲੀ ਟੰਗੀਆਂ, ਮੁੰਡੇ ਪੱਟੇ ਤੇਰੀ ਮੋਟੀ ਅੱਖ।
ਅਸੀਂ ਆਪਾਂ ਛਾ ਕੇ ਸਟਾਲਾ ਬੀਜਣ, ਜੋ ਕਿ ਪੈਲੀ ਹੈ ਸਵੇਰੇ
ਹੁਣ ਆਪਾਂ ਆਏ ਆ ਆਪਣੀ ਪੈਲੀ 'ਚ, ਖੁਦ ਆਪਦੀ ਪੈਲੀ 'ਚ।
ਖੁਦ ਆਪਦੀ ਪੈਲੀ 'ਚ ਮਤਲਬ ਵੀ ਸਟਾਲਾ ਬੀਜਣਾ ਵਾ। ਅੱਗੇ ਅਸੀਂ ਪੰਜ ਛੇ ਵਾਰੀ ਲਾਇਆ ਹੈਗਾ ਤੇ ਪਾਣੀ ਮਿੱਤਰੋ ਸਾਰੇ ਆ ਖੱਤੇ ਭਰ ਗਏ ਸੀ। ਜਿੱਧਰ ਇੱਧਰ ਹੱਥ ਕਰਦਾ ਨਾ ਸਾਰੇ ਪਾਣੀ ਆ ਗਿਆ ਸੀ, ਘੱਟੋ ਘੱਟ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਆਇਆ ਪਿਆ ਸੀ ਹਨਾ। ਉਦੋਂ ਮਿੱਤਰੋ ਆਪਾਂ ਵਲੋਗਿੰਗ ਦਾ ਕੰਮ ਸ਼ੁਰੂ ਨਹੀਂ ਕੀਤਾ, ਪਰ ਟਿਊਬਾਂ ਟਾਬਾਂ ਆਪਾਂ ਲੈ ਕੇ ਆਂਦੀਆਂ ਹੈਗੀਆਂ ਵੀ ਉਹ ਪਾਣੀ ਦੇ ਉੱਤੇ ਰੱਖ ਕੇ ਤੈਰਾਂਗੇ, ਮੰਜਾ ਉੱਤੇ ਰੱਖ ਕੇ ਕਿਸ਼ਤੀ ਬਣਾਵਾਂਗੇ। ਪਰ ਮਿੱਤਰੋ ਉਹ ਗੱਲ ਨਹੀਂ ਬਣੀ ਆਪਣੀ, ਕਿਉਂਕਿ ਆਪਾਂ ਥੋੜ੍ਹੀ ਹੋ ਗਏ ਲੇਟ ਕਿਤੇ ਥਾਂ ਤੇ। ਆਪਾਂ ਯਾਰ ਮਿੱਤਰ ਕੋਲ ਰੱਖੀਆਂ ਹੈਗੀਆਂ ਟਿਊਬਾਂ, ਉਹ ਥੋੜ੍ਹਾ ਚੱਲ ਗਏ ਕਿਤੇ ਯਾਤਰਾ ਕਿਸੇ ਸਾਈਡ, ਇਸ ਕਰਕੇ ਉਹਨਾਂ ਜਿੰਨਾ ਚਿਰ ਨੂੰ ਉਹ ਆਏ ਤੇ ਉਹਨਾਂ ਚਿਰ ਨੂੰ ਪਾਣੀ ਥੱਲੇ ਉਤਰ ਗਿਆ। ਤੇ ਹੁਣ ਆਪਾਂ ਸ਼ਾਹ ਦੇ ਸਟਾਲਾ ਬੀਜਣ ਆਏ ਹੋਏ ਆ। ਤੇ ਇਦੋਂ ਬਾਅਦ ਆਪਣੀ ਰਾਣੀ ਸੁੰਦਰਾ ਉਹ ਖੜੀ ਸਾਹਮਣੇ ਤੇ ਉਧਰ ਖੜੀ ਆ। ਹੁਣ ਆਪਾਂ ਸਿੱਧੇ ਮਿੱਤਰੋ ਚੱਲ ਜਾਣਾ ਵਾ ਮਾੜਾ ਨਹਾ ਧੋ ਕੇ। ਅੱਜ ਤੋਂ ਮਿੱਤਰਾਂ ਨੇ ਕਰ ਲੈਣਾ ਜਿੰਮ ਜੁਆਇਨ, ਠੀਕ ਆ ਜੀ। ਤੇ ਮਿੱਤਰੋ ਤੁਹਾਡੇ ਸਾਹਮਣੇ ਪੇਟ ਪੂਟ ਆ ਗਿਆ ਮਾੜਾ ਜਿਹਾ ਬਾਹਰ। ਤੇ ਅੱਜ ਤੋਂ ਮਿੱਤਰੋ ਸ਼ਾਮਾਂ ਨੂੰ ਜਾਣਾ ਜਿੰਮ ਵਿੱਚ, ਪੂਰੀ ਬਹਿ ਬਹਿ ਕਰਾਵਾਂਗੇ ਅੱਜ ਪੂਰੇ ਲਾਉਣਗੇ ਮੇਰੇ ਲੈਗ ਡੰਡ। ਤੇ ਹੋਰ ਉਸਤਾਦ ਜੀ ਕਿਹੜੀ ਐਕਸਰਸਾਈਜ਼ ਕਰਨੀ ਆ?
ਜਿਹੜੀ ਲੱਭ ਗਈ ਬੈਂਚ ਪ੍ਰੈਸ ਵੀ ਲਾਏਂਗੇ।
ਬੈਂਚ ਪ੍ਰੈਸ। ਹੋਰ ਮਿੱਤਰੋ ਨੂੰ ਪਤਾ ਪੁਤਾ ਕੁਛ ਨਹੀਂ ਹੈ ਜਿੰਮ ਜੁਮ ਮਾਰੇ ਇਦਾਂ ਮਾੜੇ ਡੰਡ ਡੁੰਡ ਡੰਡ ਡੁੰਡ ਮਾਰੇ ਤੇ ਇੱਦਾਂ ਜਿਹੜਾ ਕਿਸੇ ਨੂੰ ਉੱਥੇ ਲੱਗਾ ਹੋਇਆ ਤੇ ਹਲ ਦੇਖ ਦੇਖ ਕੇ ਜੋ ਉਹ ਕਰੇਗਾ ਉਹ ਆਪਾਂ ਕਰੀ ਕੁਰੀ ਜਾਣਾ ਵਾ।
ਹੋਰ ਜੋ ਚੱਲ ਜਾਣਾ ਅਸੀਂ।
ਤੇ ਮਿੱਤਰੋ ਫਿਰ ਅੱਜ ਤੋਂ ਵੈਸੇ ਹੌਲੀ ਹੌਲੀ ਸਿੱਖ ਜਾਂਗੇ ਸਾਰਾ ਕੁਝ, ਕਿਉਂਕਿ ਮਿੱਤਰੋ ਹੁਣ ਨਵੀਂ ਆਪਣੀ ਜ਼ਿੰਦਗੀ ਆਪਾਂ ਸ਼ੁਰੂ ਕਰ ਲਈ ਆ ਤੇ ਕਰ ਦੇਣੀ ਆ। ਹੁਣ ਆਪਾਂ ਸੀਰੀਅਸ ਹੋ ਗਏ ਜ਼ਿੰਦਗੀ ਬਾਰੇ, ਕਿ ਨਹੀਂ ਸ਼ਾਹ ਜੀ? ਤੇ ਹੁਣ ਮਿੱਤਰੋ ਸ਼ਾਮ ਤੋਂ ਅੱਜ ਤੋਂ ਜਿਮ ਚੱਲ ਜਾਣਾ ਫਿਰ। ਤੇ ਮਿੱਤਰੋ ਅੰਕਲ ਆਪਣਾ ਲੈ ਕੇ ਆਈ ਹੱਲ ਫੇਰਨ ਆਪਾਂ, ਮੈਂ ਕਿਹਾ ਮਾੜਾ ਝੂਟਾ ਲੈ ਲੈਂਦੇ। ਤੇ ਮਿੱਤਰੋ ਕੰਮ ਹੋਇਆ ਵਾ ਯੈਂਗੋ ਜੌਨ ਡੀਅਰ ਬੜਾ ਹੀ ਜ਼ੋਰ ਮਾਰਦਾ ਮਿੱਤਰੋ ਜੌਨ ਡੀਅਰ। ਇਹ ਹੈਗਾ ਬਾਰਾਂ ਤੇਰਾਂ ਮਾਡਲ ਆ, ਤੇ ਪੂਰੀ ਹੱਲ ਥੱਲੇ ਲੱਗੀ ਹੋਈ ਆ। ਇੱਥੇ ਮਿੱਤਰੋ ਥੋੜਾ ਗਿੱਲਾ ਥਾਂ ਹੈਗਾ ਤਾਂ ਕਰਕੇ ਸਲਿੱਪ ਕੱਢਣ ਲੱਗ ਪਿਆ, ਪੂਰੀ ਥੱਲੇ ਲਾਤੀ ਆ।
ਅੰਕਲ ਬੜਾ ਜ਼ੋਰ ਮਾਰਦਾ। ਉਹ ਆ ਗਈ ਓਏ, ਡੱਡੂ ਨਿਕਲਾ ਓਏ। ਅੰਕਲ ਬੜਾ ਜ਼ੋਰ ਮਾਰਦਾ ਟਰੈਕਟਰ ਤੁਹਾਡਾ। ਅੰਕਲ ਏਦਾਂ ਕਰਿਓ ਐ। ਅੰਕਲ ਆਹ ਹੁਣ ਲੈ ਚੱਲ ਲੈ, ਇਹ ਕਿੱਧਰ ਲੈ ਚੱਲਾ ਵਾ? ਇਹ ਵੀ ਹੁਣ ਆਪਣਾ ਜ਼ੋਰ ਬਾਬੇ ਅਜਮਾਉਣ ਲੱਗਾ। ਲੈ ਸਾਰੀ ਕੱਢਤੀ ਉਹ। ਦੇਖੋ ਮਤਲਬ ਸਾਰੀ ਕੱਢਤੀ ਹੱਲ ਚੋਬਰ ਨੇ, ਪਰ ਜੌਨ ਡੀਅਰ ਬਾਰਾਂ ਤੇਰਾਂ ਮਾਡਲ ਦਬਦਾ ਨਹੀਂ ਹੈ ਨਾ ਪਾਪਾ। ਬੜੀ ਜਾਨ ਮੈਂ ਕਿਹਾ ਹੱਲੇ ਵੀ ਹਨਾ ਟਰੈਕਟਰ 'ਚ। ਹਾਂ ਹਾਂ, ਥੋੜੇ ਚਿਰ ਭਾਈ ਹੁਣੀ ਕਹਿੰਦੇ ਫੋਰ ਬਾਈ ਫੋਰ ਕਰਾ ਦੇਣਾ ਵਾ ਹਨਾ।
ਥੋੜੀ ਥੋੜੀ ਦੇਰੀ ਹੈ।
ਹੈ ਥੋੜੀ ਦੇਰ ਹੀ ਆ। ਵਧੀਆ ਫੋਰ ਬਾਈ ਫੋਰ ਚਲਾ ਕੇ ਤੇ ਦੂਜੇ ਟਰੈਕਟਰ ਚਲਾਉਣ ਦਿਲ ਨਹੀਂ ਕਰਦਾ ਹਨਾ। ਪੂਰਾ ਇਹ ਵੀ ਓਦਾਂ ਧੂੜਾ ਪੂਰਾ ਪੜਦਾ ਹਨਾ। ਲਈ ਜਾਂਦਾ ਸ਼ਾਹ ਦੂਜੇ ਮੀਡੀਅਮ 'ਚ ਤੇ ਬਣਾਤੀ ਉਹਨੇ ਆਰਟ। ਤੇ ਮਿੱਤਰੋ ਆਪਾਂ ਚੱਲੇ ਹੁਣ ਘਰੋਂ ਘਰੀ। ਲਓ ਵੀ ਮਿੱਤਰੋ, ਸ਼ਾਹ ਜੀ ਹੁਣੀ ਆ ਗਏ ਆ।
ਆ ਜਾਓ।
ਆਪਾਂ ਚੱਲੇ ਹੁਣ Maruti ਦਾ ਡੈਕ ਸਹੀ ਕਰਾਉਣ। ਚਲੋ ਵੀ ਚੱਲਦੇ ਆ ਮਿੱਤਰੋ। ਸੱਚ ਚਾਂ ਤਾਂ ਮਿੱਤਰੋ ਸੁੰਦਰੀ ਸਾਨੂੰ ਬਹੁਤ ਪੈਂਦੀ ਆ, ਤੈਂ ਸ਼ੀਸ਼ੇ ਚਾੜ ਕੇ ਆਣਾ ਉਹਦੇ ਗੱਡੀ ਬਿਲਕੁਲ ਲਾਗੇ ਕਰ ਦੇਣੀ, ਦੇਖਦੇ ਕੀ ਕਰਦੀ ਆ।
ਹਾਂ, ਚੱਲ ਕਰ ਲੱਗੇ। ਭੇਜ ਨੂੰ ਲਾਵਾਂ ਫੋਨ ਮੈਂ ਨਾ, ਆ ਜਾ।
ਹਾਂ ਰੋ ਤੇ ਕਰ ਲਈ ਮਿੱਤਰੋ, ਆਪਾਂ ਲਾਗੇ ਹੁਣ।
ਛੇੜ ਇਹਨੂੰ ਛੇੜ। ਸ਼ਾਹੀ ਆਇਆ ਮੋਟਰ ਤੇ ਹੀ। ਆ ਗਈ, ਆ ਗਈ, ਆ ਗਈ ਉਹ।
ਆਰੇ ਆਰੇ ਆਰੇ,
ਲੈ ਹੱਥ ਫੜ, ਹੱਥ ਫੜ।
ਹਾਏ ਹਾਏ ਹਾਏ, ਆ ਕਰ ਕਰ, ਹਾਏ ਹਾਏ ਹਾਏ, ਹਾਂ ਹਾਂ ਹਾਂ, ਕਰ ਮਖੌਲ।
ਆ ਜਾ, ਜੇ ਬਾਂਦਰੀ ਕੋਲ ਗਏ ਆਇਆ। ਠੀਕ ਠੀਕ, ਦੇ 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 ਆ ਦੇ। ਹੈਲੋ, ਆ ਉਂਗਲ ਫੜ, ਉਂਗਲ ਉਂਗਲ ਉਂਗਲ।
ਅੱਗੇ ਸਾਨੂੰ ਬਹੁਤ ਪੈਂਦੀ ਹੁੰਦੀ
ਹੈਲੋ ਹੈਲੋ, ਹਾਏ।
ਸੀ। ਹੈਂ ਹੁਣ ਕਰ ਬਹੁਤ ਤੋਂ ਨਹੀਂ ਇਹਨੂੰ। ਆਏ ਹਾਏ ਹਾਏ,
ਉਹ ਸਾਰਿਆਂ ਨੇ ਅੰਦਰ ਤਵਾੜ ਲੈਣੀ ਆ, ਦੇਖੀ।
ਨਹੀਂ ਇਹਨੂੰ ਪਤਾ ਲੱਗ ਗਿਆ ਵੀ ਸ਼ੀਸ਼ਾ ਹੁਣ ਨਹੀਂ ਆਣ। ਉਹ ਤੇਰੀ ਉਹ ਭੈਣ ਨੂੰ।
ਹਾਂ,
ਦੰਦਾਂ ਦੀ ਸਪੈਲੇਬਿਲਟੀ ਸਪੈਟੀਬਿਲਟੀ ਕੀ ਕਹਿੰਦੇ ਹੁੰਦੇ ਆ, ਉਹ ਚੈੱਕ ਹੋਣ ਦੀ ਆ ਮਿੱਤਰੋ। ਦੋਵੇਂ ਗਏ ਆ। ਲਓ ਵੀ ਮਿੱਤਰੋ, ਲੀਡ ਦਾ ਕੰਮ ਕਰਾਉਣ ਗਏ ਸੀ ਆਪਣਾ।
ਉਹ ਆਪਣਾ ਐਂਪ ਦਾ ਕੰਮ ਨਹੀਂ ਹੋਇਆ ਤੇ ਹੁਣ ਆਪਾਂ
ਉਧਰ ਟਾਈਮ ਨਹੀਂ, ਰਸ਼ ਬੋਈ, ਇਸ ਕਰਕੇ ਆਪਾਂ ਕਿਹਾ ਅੱਜ ਚਲੋ ਹਲਕੇ ਹਲਕੇ ਸ਼ੀਸ਼ੇ ਤੇ ਬਲੈਕ ਕਰਾ ਦਈਏ Maruti ਦੇ, ਤੇ ਪਿੱਛੇ ਆਪਾਂ ਲਿਖਾ ਲਈਏ ਚੈਨਲ ਦਾ ਨਾਮ। ਤੇ ਭਾਈ ਹੁਣਾਂ ਨੇ ਕਰਤਾ ਕੰਮ ਸ਼ੁਰੂ। ਇੱਕ ਆਹ ਆਪਾਂ ਥੋੜਾ ਡਾਰਕ ਕਰਾ ਲੈਣਾ ਮੈਂ ਤੇ ਇੱਕ ਆਹ, ਬਾਕੀ ਸਾਰੇ ਉਧਰ ਰਹਿਣ ਦੇਣੇ ਆ। ਬਾਕੀ ਗਾਂਹ ਦੇਖਾਂਗੇ ਮਾਹੌਲ ਚਾਲ ਜੋ ਬਣੂਗਾ। ਬਾਕੀ ਦਿਖਾਉਂਦੇ ਤੁਹਾਨੂੰ ਕਿੱਦਾਂ ਕਿੰਨਾ ਸਿਸਟਮ ਲੱਗਦਾ। ਮਿੱਟੀ ਮੁੱਟੀ ਭਾਈ ਨੇ ਚੰਗੀ ਤਰ੍ਹਾਂ ਕੱਢ ਦੇਣ ਲੱਗੇ ਆ। ਆ ਥੱਲੇ ਵੀ ਇਹਦੇ ਲੱਗਾ ਹੋਇਆ ਨਾ ਭਾਜੀ ਪੇਪਰ।
ਉਹ ਅੰਦਰੋਂ ਲੱਗਾ।
ਆਹ ਆਪਾਂ ਕਰਾਤੇ Z black, ਆਹ ਥੋੜਾ ਫਿੱਕਾ ਰਖਾਤਾ ਵਾ ਸਾਹਮਣੇ ਦੇਖਿਓ। ਤੇ ਇੱਧਰਲੀ ਸਾਈਡ ਆਪਾਂ ਲਿਖਾ ਲੈਣਾ ਮਿੱਤਰੋ ਇੱਥੇ Harry dhudi vlog। ਪੂਰਾ ਕੰਮ ਯੈਂਗੋ ਕਰਾਵਾਂਗੇ ਅੱਜ। ਤੇ ਚਾਹ ਜੀ ਹੁਣੀ ਆਪਣੇ ਨਾਲ ਆਏ ਪਏ ਆ, ਤੇ ਇੱਕ ਪ੍ਰਧਾਨ ਆਪਣਾ ਹੋਰ ਹੋਣ ਤੇ ਉਹਨਾਂ ਵੀ ਮਿਲਾਉਂਦੇ ਤੁਹਾਨੂੰ। ਤੇ ਮਿੱਤਰੋ, ਸਬਸਕ੍ਰਾਈਬ ਵਾਲਾ ਕੰਮ ਥੋੜਾ ਖਿੱਚ ਕੇ ਰੱਖਿਆ ਕਰੋ, ਚੈਨਲ ਆਪਣਾ ਡਾਊਨ ਹੀ ਆਈ ਜਾਂਦਾ, ਤੇ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਰੱਖੋ ਮਾੜਾ ਜਿਹਾ। ਲਓ ਵੀ ਮਿੱਤਰੋ, ਆ ਗਿਆ ਐ ਪਤਾ ਲੱਗ ਗਿਆ ਦੂਰੋਂ ਵੀਡੀਓ ਬਣਨ ਡਈ ਆ, ਨਾਲੇ ਹੀ ਚੋਬਰ ਨੇ ਲਾਈਟਾਂ ਜਗਾਤੀਆਂ। ਚੋਬਰ ਕਿੱਦਾਂ? ਜੋਬਨ ਨੂੰ ਫੋਨ ਕੀਤਾ ਮਿੱਤਰੋ, ਉਸੇ ਵੇਲੇ ਪ੍ਰਧਾਨ ਆਪਣਾ ਆ ਗਿਆ। ਸ਼ੀਸ਼ੇ Z black ਕਰਾਉਂਦੇ Maruti ਦੇ ਉਹ ਬੰਦਾ ਹਾਂ।
ਆ ਹੋਈ ਨਾ ਯਾਰੀ, ਆ ਹੋਈ ਨਾ ਯਾਰੀ।
ਤੇ ਮਿੱਤਰੋ, ਆਪਣੇ ਇੱਧਰ ਦੇਖੋ, ਕਰੋ ਚੈੱਕ, Harry dhudi vlog ਲਿਖਾਤਾ। ਉਧਰ ਰੋਡ ਤੇ ਸ਼ਾਹ ਹੁਣੀ ਮੋੜਨ ਦੇ ਗੱਡੀ ਆਹ ਸਾਡਾ Z black ਕਰਾਤੀਆਂ। ਅੜੇ ਅੜੇ ਅੜੇ, ਜਾਣ ਦੇ ਜਾਣ ਦੇ ਜਾਣ ਦੇ ਪਿੱਛੇ। ਕੀ ਹੋਇਆ ਭਾਜੀ? ਤੇ ਨੰਗੋ ਫੇ ਜਾਣ ਦੇ ਜਾਣ ਦੇ ਪਿੱਛੇ, ਮੈਂ ਚਲਾਉਣਾ ਮੇਰੀ ਜਾਨ। ਮਿੱਤਰੋ, ਆਪਾਂ ਬਲੈਕ ਸ਼ੀਸ਼ਾ ਕਰਾ ਕੇ Harry dhudi vlogs ਲਗਾ ਕੇ ਲਿਆਂਦਾ। ਦੇ ਦੇ ਆਪਾਂ ਨੂੰ ਸਬਸਕ੍ਰਾਈਬ ਕਰਦਾ ਕਿ ਨਹੀਂ ਕਰਦਾ, ਦੇ ਦੇ ਹਾਂ। ਚਲੋ ਮਿੱਤਰੋ, ਆਪਾਂ ਥੋੜੇ ਦਿਨ ਤੱਕ ਇੱਧਰ ਝੋਟੇ ਦੀ ਫੋਟੋ ਵਿਖਾ ਕੇ ਲਿਆਉਣੀ ਆ, ਉਹ ਆਪਾਂ ਦੱਸਣਾ ਨਹੀਂ ਕਿ ਕਿਹੜੇ ਝੋਟੇ ਦੀ ਫੋਟੋ ਲਿਖਾ ਕੇ ਲਾਉਣੀ, ਉਹ ਆਪਾਂ ਜੱਜ ਕਰ ਲਿਓ। ਤਾਂ ਆਪਾਂ ਹੁਣ ਚੱਲਦੇ ਆਂ ਘਰੇ। ਨਾ ਨਾ ਨਾ, ਕਰ ਲਓ ਸਟਾਰਟ।
ਨਹੀਂ, ਜੋ ਨੂੰ ਕਾ ਮੋਟਰਸਾਈਕਲ ਲਾ ਕਰ।
ਚਲਾ ਲਾਂਗੇ ਕੋਈ ਨਾ। ਫੋਨ ਚਲਾਉਣੀ ਆ।
ਕਿੱਦਾਂ ਜਾ।